ਲੰਮੇ ਸਮੇਂ ਤੋਂ ਸ਼ਹਿਰ ਜੋ ਸੀਵਰੇਜ ਦੀ ਸਮੱਸਿਆ ਤੋਂ ਜੂਝ ਰਿਹਾ ਸੀ, ਉਸ ਦਾ ਹੱਲ ਅੱਜ ਕੱਢ ਲਿਆ ਗਿਆ ਹੈ, ਜਿਸ ਦੀ ਸ਼ੁਰੂਆਤ ਐਮਐਲਏ ਸਾਹਿਬ ਰਿਬਨ ਕੱਟ ਕੇ ਭੀਖੀ ਰੋਡ ਤੋਂ ਸ਼ੁਰੂਆਤ ਕਰ ਰਹੇ ਹਨ।
ਹਾਂਜੀ, ਸ਼ਹਿਰ ਦੀ ਸਫਾਈ ਲਈ ਵੱਡਾ ਕਦਮ ਚੁੱਕ ਚੁੱਕਿਆ ਗਿਆ ਨਗਰ ਕੌਂਸਲ ਵੱਲੋਂ। ਕਿਸ ਤਰ੍ਹਾਂ ਦੇ ਰਹੇ ਹੁਣ ਕੀ ਕੀ ਸਮੱਸਿਆ ਤੋਂ ਨਿਜਾਤ ਮਿਲੂਗੀ ਸ਼ਹਿਰ ਵਾਸੀਆਂ ਨੂੰ?
ਮੈਂ ਸਭ ਤੋਂ ਪਹਿਲਾਂ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਖੁਸ਼ੀ ਦੀ ਗੱਲ ਦੱਸਣਾ, ਬਹੁਤ ਵੱਡਾ ਅੱਜ ਸੁਹਾਗਾ ਦਿਨ ਹੈ, ਜਿੱਥੇ ਕਿ ਸਾਡੇ ਮਾਨਯੋਗ ਬਹੁਤ ਹੀ ਪਿਆਰੇ ਹਰਮਨ ਸਾਡੇ ਕਾਰਜਕਾਰੀ ਪ੍ਰਧਾਨ ਹਲਕਾ ਐਮਐਲਏ ਪ੍ਰਿੰਸੀਪਲ ਬੁੱਧਰਾਮ ਜੀ, ਜਿਨ੍ਹਾਂ ਸਦਕਾ ਸਾਨੂੰ ਬਹੁਤ ਜ਼ਿਆਦਾ ਮਿਹਨਤ ਸਦਕਾ ਸਾਡੇ ਸਾਰੇ ਅਧਿਕਾਰੀ, ਉੱਚ ਅਧਿਕਾਰੀਆਂ ਨਾਲ ਮੀਟਿੰਗ ਕੀਤੀਆਂ। ਮੀਟਿੰਗਾਂ ਤੋਂ ਬਾਅਦ ਸਾਡੇ ਨਗਰ ਕੌਂਸਲ ਨਾਲ ਮੀਟਿੰਗ ਕੀਤੀ ਸਾਹਿਬ ਜੀ ਨੇ, ਪੂਰੇ ਮੇਰੇ ਐਮਸੀ ਸਾਹਿਬਾਂ ਨੇ। ਅਸੀਂ ਪੂਰੀ ਸਿੱਧਗਰਦੀ ਨਾਲ ਪੂਰੇ ਮਤਲਬ ਖਿੱਚ ਕੇ ਕੰਮ ਨੂੰ ਵੀ ਸ਼ਹਿਰ ਦੇ ਵਾਸਤੇ ਬਹੁਤ ਵਧੀਆ ਕੰਮ ਹੈ। ਐਮਐਲਏ ਸਾਹਿਬ ਦੇ ਨਾਲ ਸਾਡੇ ਸਾਰੇ ਐਮਸੀ ਸਾਹਿਬਾਨ, ਅਸੀਂ ਨੇ ਇੱਕ ਮਤਾ ਪਾਇਆ, ਮਤੇ ਤੋਂ ਬਾਅਦ ਨਾਲ ਜਿਹੜਾ ਟੈਂਡਰ ਹੋਇਆ। ਅੱਜ ਸੁਹਾਗਾ ਦਿਨ ਹੈ ਵੀ ਜੋ ਕੰਮ ਹੈ ਸ਼ਹਿਰ ਦੀ ਸਫਾਈ ਵਾਸਤੇ ਇਹ ਕਈ ਸਾਲ ਤੱਕ ਕੋਈ ਜ਼ਰੂਰਤ ਨਹੀਂ ਪੈਣੀ। ਮਤਲਬ ਸਟੈਪ ਬਾਈ ਸਟੈਪ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਪ੍ਰੋਸੈਕਸ਼ਨ ਜਿਹੜੀਆਂ ਮਸ਼ੀਨਾਂ ਨੇ ਉਹ ਆ ਗਈਆਂ ਨੇ, ਲੇਬਰ ਆ ਚੁੱਕੀ ਹੈ। ਅੱਜ ਸਹੀ ਤਰੀਕੇ ਨਾਲ ਅਸੀਂ ਐਮਐਲਏ ਸਾਹਿਬ ਤੋਂ ਨਾਲ ਲੱਗ ਕੇ ਉਦਘਾਟਨ ਕਰਕੇ ਚਾਲੂ ਕਰ ਦੇਣਾ। ਤੇ ਸ਼ਹਿਰ ਵਾਸੀਆਂ ਅਸੀਂ ਇੱਕ ਪੁਰਜ਼ੋਰ ਹੋਰ ਵੀ ਅਪੀਲ ਕਰਦੇ ਹਾਂ ਕਿ ਇਹ ਸਫਾਈ ਦੇ ਨਾਲ ਨਾਲ ਜਿਵੇਂ ਕੂੜਾ ਕਰਕਟ, ਕੋਈ ਲਿਫਾਫੇ ਵਗੈਰਾ ਨੇ, ਉਹ ਸਾਡਾ ਸਹਿਯੋਗ ਦੇਣ, ਨਾ ਸੀਵਰੇਜ ਦੇ ਵਿੱਚ ਸੁੱਟਣ, ਜਿਹਦੇ ਕਰਕੇ ਸੀਵਰੇਜ ਦਾ ਸਾਨੂੰ ਸਮੱਸਿਆ ਝੱਲਣੀ ਪੈਂਦੀ ਹੈ। ਸਹਿਯੋਗ ਸ਼ਹਿਰ ਵਾਸੀਆਂ ਨੂੰ ਸਾਡੀ ਹੱਥ ਜੋੜ ਕੇ ਪੂਰਨ ਅਪੀਲ ਹੈ ਵੀ ਸਾਡਾ ਸਹਿਯੋਗ ਦੇਣ। ਧੰਨਵਾਦ।
ਮਾਨ ਸਾਹਿਬ, ਤੁਸੀਂ ਇੱਕ ਸ਼ਹਿਰ ਨਿਵਾਸੀ ਹੋਣ ਦੇ ਨਾਤੇ ਜੇ ਨਗਰ ਕੌਂਸਲ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਸ਼ਹਿਰ ਲੰਮੇ ਤੋਂ ਸਮੇਂ ਤੋਂ ਜਿਹੜਾ ਨਰਕ ਭਰੀ ਜ਼ਿੰਦਗੀ ਜੂਝ ਰਿਹਾ ਸੀ, ਅੱਜ ਨਿਜਾਤ ਮਿਲਣ ਜਾ ਰਹੀ ਹੈ, ਕਿਸ ਤਰ੍ਹਾਂ ਉਪਰਾਲਾ ਹੈ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਹੈ ਜੀ। ਕਾਫੀ ਲੰਬੇ ਸਮੇਂ ਤੋਂ ਸੀਵਰੇਜ ਸਿਸਟਮ ਬੰਦ ਹੋਇਆ ਪਿਆ ਸੀ, ਚੋਕ ਹੋਇਆ ਪਿਆ ਸੀ, ਸਾਰੇ ਪਾਸੇ ਚਰਚਾ ਹੋਈ ਪਈ ਸੀ। ਜਿਹੜਾ ਬੁਢਲਾਡੇ ਦਾ ਸੀਵਰੇਜ ਸਿਸਟਮ ਹੈ, ਉਹ ਬਹੁਤ ਖਰਾਬ ਹੋ ਰਿਹਾ ਹੈ। ਇਸ ਕਰਕੇ ਐਮਐਲਏ ਸਾਹਿਬ ਨੇ ਬਹੁਤ ਤਰੱਦਦ ਕਰਕੇ, ਪੂਰੀ ਕੋਸ਼ਿਸ਼ ਕਰਕੇ ਇਹ ਪ੍ਰੋਜੈਕਟ ਲਿਆਂਦਾ ਹੈ ਤੇ ਇਸ ਟੈਂਡਰ ਨਾਲ ਹੁਣ ਇਹਨਾਂ ਨੇ ਸਾਨੂੰ ਯਕੀਨ ਦਿਵਾਇਆ ਹੈ ਵੀ ਸਾਰੇ ਬੁਢਲਾਡੇ ਦਾ ਸੀਵਰੇਜ ਬਿਲਕੁਲ ਠੀਕ ਹੋ ਜਾਏਗਾ ਅਤੇ ਅਗਲੇ ਛੇ ਸੱਤ ਸਾਲਾਂ ਤੱਕ ਦੁਬਾਰਾ ਸਫਾਈ ਕਰਨ ਦੀ ਲੋੜ ਨਹੀਂ ਪਵੇਗੀ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਗੰਦ ਪੈ ਰਿਹਾ ਸੀਗਾ ਆਸੇ-ਪਾਸੇ ਸਾਰੇ, ਸਾਡੇ ਵਾਲੇ ਪਾਸੇ ਇੱਧਰ ਵੀ ਆ ਗਿਆ ਸੀ, ਇਸ ਵਾਰਡ ਦੇ ਵਿੱਚ ਵੀ ਆ ਗਿਆ ਸੀ। ਪਹਿਲਾਂ ਇਹ ਠੀਕ ਸੀ, ਪਰ ਹੁਣ ਤਾਂ ਸਾਰੀ ਪ- ਹੋ ਰਿਹਾ ਸੀ। ਇਸ ਕਰਕੇ ਇਹ ਬਹੁਤ ਖੁਸ਼ੀ ਦੀ ਗੱਲ ਹੈ ਵੀ ਇਸ ਤਰ੍ਹਾਂ ਜਿਹੜੇ ਕੰਮ ਨੇ ਉਹ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਰਹਿਣੇ ਚਾਹੀਦੇ ਆ। ਬਾਕੀ ਜਿਵੇਂ ਅਪੀਲ ਕੀਤੀ ਹੈ ਤੇ ਸ- ਸੀਵਰੇਜ ਬੰਦ ਹੋਣ ਦੇ ਵੱਡੇ ਕਾਰਨ ਹੁੰਦੇ ਆ ਵੀ ਜਿਹੜੇ ਆਪਾਂ ਲਿਫਾਫੇ ਸੁੱਟ ਦਿੰਦੇ ਆ ਜਾਂ ਹੋਰ ਗੰਦਮੰਦ ਵਿੱਚ ਸੁੱਟ ਦਿੰਦੇ ਆ, ਉਹ ਬਹੁਤ ਗਲਤ ਹੈ। ਉਹਨਾਂ ਤੋਂ ਬਚਾਅ ਰੱਖਣਾ ਚਾਹੀਦਾ ਹੈ ਤੇ ਆਪਾਂ ਜੇ ਖੁਦ ਵੀ ਮ- ਸਫਾਈ ਰੱਖਾਂਗੇ ਆਪਣੇ ਮੁਹੱਲੇ ਦੀ, ਆਪਣੇ ਵਾਰਡ ਦੀ, ਤਾਂ ਲੱਗਦਾ ਸਾਨੂੰ ਵੀ ਸੀਵਰੇਜ ਦੀ ਸਮੱਸਿਆ ਬਾਹਲੀ ਲੰਬਾ ਸਮਾਂ ਆਉਂਦੀ ਹੋਈ ਨਹੀਂ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਤੇ ਅਸੀਂ ਇਹਨਾਂ ਦਾ ਤੇ ਧਿਆਨ ਰੱਖੀਏ ਅਤੇ ਪੰਜਾਬ ਸਰਕਾਰ ਦਾ ਤੇ ਐਮਐਲਏ ਸਾਹਿਬ ਦਾ ਖਾਸ ਕਰਕੇ ਅਸੀਂ ਇਸ ਮੌਕੇ ਤੇ ਨਾਲ ਸੁ- ਅ, ਪ੍ਰਧਾਨ ਹੈ ਜਿਹੜੇ ਆਪਣੇ ਨਗਰ ਕੌਂਸਲ ਦੇ ਸੁਖਪਾਲ ਸਿੰਘ ਜੀ ਤੇ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਰਕੇ ਜਿਹੜੀ ਸਾਡੀ ਸਮੱਸਿਆ ਹੈ ਆਪਣੀ ਬੁਢਲਾਡੇ ਸ਼ਹਿਰ ਦੀ, ਉਹ ਹੱਲ ਹੋ।
ਐਮਐਲ ਐਮਐਲਏ ਸਾਹਿਬ, ਜਿਹੜੀ ਸ਼ਹਿਰ ਦੀ ਸਫਾਈ ਲਈ ਬਹੁਤ ਵੱਡਾ ਉਪਰਾਲਾ ਕਰਨ ਜਾ ਰਹੇ ਹੋ, ਸੁਪਰ ਸੱਕਰ ਮਸ਼ੀਨਾਂ ਨਾਲ ਜਿਹੜੀ ਸਫਾਈ ਹੋ ਰਹੀ ਹੈ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਤਰ੍ਹਾਂ ਦੇ ਉਪਰਾਲੇ?
ਦੇਖੋ, ਦੋਨੇ ਆ ਸੁਪਰ ਸੱਕਰ ਮਸ਼ੀਨ ਤੁਹਾਡੇ ਪਿਛਲੇ ਪਾਸੇ ਆ ਚੁੱਕੀ ਹੈ, ਇਹਨੂੰ ਅ, ਲੋਡਰ ਕਹਿੰਦੇ ਨੇ। ਦੋਨੇ ਮਸ਼ੀਨਾਂ ਆ ਚੁੱਕੀਆਂ ਨੇ, ਬਾਕੀ ਮਸ਼ੀਨਾਂ ਆ ਰਹੀਆਂ ਜਲਦੀ, ਇੱਕ ਹੋਰ ਜਿਹੜਾ ਸ- ਸਹਾਇਕ ਮਸ਼ੀਨਾਂ ਨੇ। ਤਾਂ ਬੁਢਲਾਡੇ ਦੀ ਜਿਹੜੀ ਸੀਵਰੇਜ ਸਮੱਸਿਆ ਉਹ ਸਦਾ ਲਈ ਖਤਮ ਹੋ ਰਹੀ ਹੈ।
ਇਹ ਅੱਜ ਤੋਂ ਕੰਮ ਸ਼ੁਰੂ ਹੋ ਗਿਆ, ਉਦਘਾਟਨ ਕਰ ਰਹੇ ਹਾਂ ਆਪਾਂ ਸਾਰੇ ਮਿਲ ਕੇ। ਅੱਜ ਸ਼ੁਭ ਆਰੰਭ ਹੋਣਾ ਹੈ ਤੇ ਅੱਜ ਤੋਂ ਬਾਅਦ ਜਿੰਨੀਆਂ ਵੀ ਆਹ ਬੱਤੀ ਇੰਚੀ ਪਾਈਪਲਾਈਨ ਆ, ਇੱਥੋਂ ਇੱਧਰਲੇ ਪਾਸੇ ਜਾਂਦੀ ਆ ਆਪਣਾ ਬੱਸ ਸਟੈਂਡ ਨੂੰ, ਬੱਤੀ ਇੰਚੀ ਪਾਈਪਲਾਈਨ ਆ ਧੁਰ ਤੱਕ ਕਲਾਂ ਰੋਡ ਤੱਕ ਜਾਊਗੀ, ਇਹ ਸਾਰੀ ਸਾਫ਼ ਹੋ ਜਾਊਗੀ। ਉਹਦੇ ਨਾਲ ਜਿਹੜੀ ਸੋਲਾਂ ਇੰਚੀ ਲਾਈਨਾਂ ਨੇ ਜਿਹੜੇ ਵਿੱਚ ਡਿੱਗਦੀਆਂ ਨੇ ਉਹਦੇ ਵਿੱਚ, ਉਹ ਸਾਰੇ ਸਾਫ਼ ਹੋ ਜਾਣਗੀਆਂ। ਸੋ ਇਹ ਵੱਡੀ ਵੱਡੀ ਗੱਲ ਆ, ਬਿਨਾਂ ਬਿਨਾਂ ਇਹ ਅ, ਕੰਮ ਤੋਂ ਨਾ, ਬਿਨਾਂ ਠੇਕਾ ਦਿੱਤੇ ਤੋਂ ਕੰਮ ਹੋਣਾ ਨਹੀਂ ਸੀ, ਕਿਉਂਕਿ ਲਗਾ ਪੰਦਰਾਂ ਸੋਲਾਂ ਦਿਨ ਦਾ ਕੰਮ ਹੈ। ਜਿਹਦੇ ਜਦੋਂ ਕੰਪਨੀਆਂ ਨੂੰ ਕਹਿੰਦੇ ਸੀ ਅਸੀਂ ਮਸ਼ੀਨ ਦੇਣ ਵਾਸਤੇ, ਕੰਪਨੀਆਂ ਦਾ ਕੋਈ ਇੱਕ ਅੱਧਾ ਘੰਟਾ ਭੇਜ ਦਿੰਦਾ, ਕੋਈ ਘੰਟਾ ਭੇਜ ਦਿੰਦਾ, ਕੋਈ ਉਹ ਗੱਲ ਹੀ ਨਹੀਂ ਬਣਦੀ ਸੀ ਕੋਈ। ਤੇ ਬੁਢਲਾਡੇ ਵਾਲੇ ਪੂਰਾ ਵਿਚਾਰੇ ਹਾਹਾਕਾਰ ਮਚ ਰਹੀ ਸੀ ਬੁਢਲਾਡੇ ਦੇ ਵਿੱਚ, ਹਰੇਕ ਪਿੰਡ 'ਚ ਹੀ ਮਚ ਰਹੀ ਹੈ ਜਦੋਂ ਹੋਣਾ ਹੋਵੇ। ਸੋ ਇਸ ਕਰਕੇ ਆਪਾਂ ਬੁਢਲਾਡੇ ਦੇ ਵਿੱਚ ਆਪਾਂ ਇਹ ਨਗਰ ਕੌਂਸਲ ਦੇ ਸਹਿਯੋਗ ਦੇ ਨਾਲ ਤੇ ਆਪਾਂ ਪੱਕਾ ਠੇਕਾ ਦੇ ਕੇ ਇਹਨਾਂ ਨੂੰ ਮਸ਼ੀਨ ਨੂੰ, ਦੋਨੇ ਠੇਕੇਦਾਰ ਨੂੰ, ਉਹ ਆ ਚੁੱਕੇ ਨੇ, ਕੰਮ ਅੱਜ ਸ਼ੁਰੂ ਹੋ ਰਿਹਾ ਹੈ। ਸੋ ਜਲਦੀ ਹੀ ਬੁਢਲਾਡੇ ਦੇ ਵਿੱਚ ਪੱਕੇ ਤੌਰ ਤੇ ਪੰਜ ਛੇ ਸਾਲਾਂ ਬਾਅਦ ਜਿਹੜੇ ਸੀਵਰੇਜ ਦੀ ਸਮੱਸਿਆ ਹੈ ਉਹ ਖਤਮ ਹੋ ਜਾਊਗੀ।